ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਬੱਲੋ ਬਠਿੰਡੇ ਜ਼ਿਲ੍ਹੇ ਦੇ ਪਿੰਡ ਹੈ ਜੀ, ਤਹਿਸੀਲ ਬਾਲਿਆਂ ਵਾਲੀ ਦਾ। ਤੇ ਦੋ ਤੁਹਾਨੂੰ ਜਾਨਵਰ ਦਿਖਾ ਦਿਆਂਗੇ, ਇੱਕ ਪਾਲਕ ਕੱਟੀ ਟੀਕੇ ਦੇ ਜਮਾ ਕਾਬਲ ਆ ਜੀ, ਤੇ ਇੱਕ ਗੱਭਣ ਭਲੂਣ ਝੋਟੀ ਹੈ ਨਾ ਵੀਰੇ।
ਹਾਂਜੀ, ਭਲੂਣ ਝੋਟੀ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਆ ਸੁਖੇ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਜੀ, ਵਧੀਆ।
ਨੰਬਰ ਬੋਲੋ ਪਹਿਲਾਂ ਤਾਂ।
ਨੜਿਨਵੇਂ ਇੱਕ ਪੰਜਾਹ ਜੀ ਬਾਨਵੇਂ ਚਾਰ ਸੌ ਨੱਬੇ।
ਨੜਿਨਵੇਂ ਇੱਕ ਪੰਜਾਹ ਬਾਨਵੇਂ ਚਾਰ ਸੌ ਨੱਬੇ, ਪਿੰਡ ਜੀ, ਜ਼ਿਲ੍ਹਾ ਤਹਿਸੀਲ ਬਾਲਿਆਂ ਵਾਲੀ ਹੈ ਨਾ।
ਪਿੰਡ ਬੱਲੋ ਜੀ, ਬਠਿੰਡਾ ਜੀ, ਬਾਲਿਆ ਜੀ।
ਤੇ ਜਿਹੜੀ ਆਪਾਂ ਪਰਸੋਂ ਵੀਡੀਓ ਕਵਰ ਕਰੀ ਸੀ, ਹੋ ਗਏ ਪਸ਼ੂ ਸੇਲ?
ਹਾਂਜੀ, ਦੋਨੇ ਹੋ ਗਏ।
ਤੇ ਅੱਜ ਫਿਰ ਕਿੰਨੇ ਦਿਖਾ ਰਹੇ ਆ ਜੀ?
ਅੱਜ ਦੋ ਹੈ ਜੀ।
ਦੋ ਆ। ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਨੇ ਚੰਗੇ ਕੱਦ ਕਾਠ ਵਾਲੀ, ਤੇ ਦਿਨ ਕਿੰਨੇ ਕੱਟਦੀ ਆ ਬਾਈ ਇਹ?
ਹਾਂਜੀ ਹਾਂਜੀ। ਦਿਨ ਇਹਦੇ ਹਜੇ ਬਾਰਾਂ ਤੇਰਾਂ ਰਹਿੰਦੇ ਆ ਜੀ।
ਬਾਰਾਂ ਤੋਂ ਤੇਰਾਂ ਦਿਨ ਇਹਦੇ ਬਾਕੀ, ਤੇ
ਹਾਂਜੀ, ਮੂੰਹੋਂ ਚਾਰ ਦੰਦ ਹੈ ਜੀ, ਤੇ ਕੱਦ ਕੁੱਦ ਵੀ ਬਹੁਤ ਹੈ ਕੱਟੀ ਦਾ, ਤੇ ਸੀਲ ਠੰਡੀ ਵੀ ਜਮਾ ਅੰਤਾਂ ਤੋਂ ਅੰਤਾਂ ਦੀ ਜੀ।
ਚਾਰ ਦੰਦ। ਹੂੰ ਤੇ ਥਣ ਓਕੇ ਜੀ। ਆਹ ਦੇਖ, ਆਹ ਦੇਖੋ ਜੀ, ਮੈਂ ਕਿਹਾ ਜੀ ਆਹ ਤਾਂ ਕਮਾਲ ਆ ਹਨਾ ਕੱਟੀ ਨੂੰ,
ਜੇ ਮਰਜੀ ਕਰੀ ਚੱਲੋ, ਐ ਕੋਈ ਵਾਸਤਾ ਹੀ ਨਹੀਂ ਜੀ ਕੱਟੀ ਨੂੰ। ਹਾਂਜੀ ਹਾਂਜੀ, ਐਂ ਬਹਿ ਜਾਓ ਬਈ, ਭਵਾਂ ਦੀ ਜਮਾਂ ਹੀ ਐਂ ਕੋਈ ਬਹੁਤ ਨਜਾਇਜ਼ ਕੋਨੀ ਜੀ।
ਤੇ ਥਣ ਵੀ ਬੜਾ ਚੰਗਾ ਲੱਗਿਆ ਹਨਾ ਸੁੱਖੇ। ਹੂੰ ਖੋਲੋ ਇਹਨੂੰ, ਤੋਰਾ ਕਰਾਈਏ ਚੈੱਕ। ਤੇ ਕਿੰਨੇ ਦਿਨ ਕੱਟ ਜੂ ਬਾਈ ਇਹ?
ਬਾਰਾਂ ਤੇਰਾਂ ਦਿਨ ਕੱਟੀ ਲੈ ਜੂ ਜੀ।
ਪੰਦਰਾਂ ਵੀ ਲੈ ਸਕਦੀ ਹੈ ਹਨਾ।
ਹਾਂਜੀ, ਪੰਦਰਾਂ ਵੀ ਲੈ ਸਕਦੀ।
ਓਕੇ, ਬਣ ਕੇ ਸੂਗੀ ਕੁਛ, ਕੱਦ ਕਾਠ ਫੁੱਲ ਆ ਗਿਆ ਜੀ, ਮੂੰਹੋਂ ਚਾਰ ਦੰਦ। ਠੀਕ ਹੈ ਜੀ, ਕੁਆਲਿਟੀ ਚੰਗੀ ਕੁਆਲਿਟੀ ਵਾਲੀ ਕੱਟੀ ਆ ਹਨਾ।
ਜਮੇ ਐਂ ਬਹਿ ਜਾ ਬਾਈ ਛੱਡ ਕੇ, ਬਾਹਲੀ ਮੈਂ ਚੰਗੀ ਦੀ ਹੈ ਨਜਾਇਜ਼ ਜੀ।
ਆਹ ਦੇਖੋ ਜੀ, ਓਕੇ ਲੈ ਚਲੋ, ਤੋਰਾ ਤਾਰਾ ਕਰਾਓ ਚੈੱਕ, ਰੇਟ ਵੀਡੀਓ ਦੇ ਵਿੱਚ ਹੀ ਹੋਊ, ਬਣੇ ਰਹੋ। ਤੇ ਜਦੋਂ ਗੱਭਣ ਨਹੀਂ ਵਿਚਾਰੀ ਕੁਛ ਕਹਿੰਦੀ, ਤੇ ਆ ਜਾਓ ਇੱਧਰ ਹੀ ਮੋੜ ਲਿਓ ਜੀ। ਤੇ ਸੂਣ ਵਾਲੀ ਨੇ ਸੂ ਕੇ ਨੇ ਕੀ ਕਹਿਣਾ ਜੀ। ਆਹ ਦੇਖੋ ਜੀ, ਲੈ ਚਲੋ। ਸਿੰਘ ਸੁੰਗ ਫਿਰ ਪੂਰਾ ਹੀ ਚੰਗਾ ਹਨਾ ਵੀਰੇ।
ਪੂਰਾ ਜੀ ਪੂਰਾ, ਦੋਨੇ ਕੱਟੀਆਂ ਬਾਹਲੀਆਂ ਚੰਗੀਆਂ ਜੀ ਨਜਾਇਜ਼,
ਆਹ ਦੇਖੋ ਜੀ, ਹੂੰ ਨਹੀਂ ਚੰਗੀਆਂ। ਤੇ ਹੋਰ ਕੋਈ ਭਾਰ ਪਿੱਛੇ ਦੀ ਗਾਰੰਟੀ ਆ ਬਾਈ?
ਜਮਾ ਓਕੇ ਜੀ, ਗਾਰੰਟੀ ਗਾਰੰਟੀ।
ਠੀਕ ਆ ਵੀਰੇ। ਤੇ ਕੀ ਮੁੱਲ ਆ ਗਿਆ ਇਹਦਾ ਬਸ ਜਾਇਜ਼ ਜਿਹਾ ਲੈਣ ਦੇਣਾ ਅੱਜ ਕੱਚੀ ਦੇ ਹਿਸਾਬ ਨਾਲ?
ਕੱਟੀ ਤਾਂ ਵੱਧਦੀ ਹੈ ਜਾਇਜ਼, ਅੱਜ ਕੱਚੇ ਦੇ ਮੁੱਲ ਆਪਾਂ ਇੱਕ ਪੰਜ ਕਰ ਦਿੰਨੇ ਆ ਜੀ।
ਹੂੰ ਬਸ ਝੋਟੀ ਫਿਰ ਤਾਂ ਤੋਂ ਪਿੱਠ ਪੁੜੇ ਦੀ ਵੀ ਚਾਰ ਸਵੇਰੇ ਦੀ ਬਾਂਤਰ ਚੰਗੀ, ਥਣ ਹੁਣੇ ਹੀ ਚੰਗਾ ਹਜੇ, ਨਾਲੇ ਦਸ ਦਿਨ ਪੰਦਰਾਂ ਦਿਨ ਕੱਟਦੀ ਆ ਨਾ।
ਥਣ ਥੁਣ ਤਾਂ ਕੱਟੀ ਇਹਦੀ ਮੈਂ ਬਾਹਲੀ ਚੰਗੀ ਸੀ ਜੀ, ਬਹੁਤ ਚੰਗਾ ਕੱਢਣਾ ਨਜਾਇਜ਼ ਜੀ।
ਆਹ ਦੇਖੋ ਜੀ, ਅਗਾੜੀ ਪਿਛਾੜੀ ਤੁਹਾਨੂੰ ਦਿਖਾਈਏ, ਬਹੁਤ ਚੰਗਾ ਥਣ ਲੱਗਿਆ ਵਾ।
ਭਾਵੇਂ ਦੀ ਐਂ ਬਹਿ ਜਾ ਬਾਈ, ਜਮੇ ਨਹੀਂ ਕੱਟੀ ਨੂੰ ਕੋਈ ਵਾਸਤਾ ਹੀ ਨਹੀਂ, ਐਂ ਕੋਈ ਮੈਂ ਮਰਜ਼ੀ ਕਰੇ, ਬਾਹਲਾ ਚੰਗਾ ਨਜਾਇਜ਼ ਥਣ ਕੰਠੋਂ ਕੱਢਣਾ ਕੱਟੀ ਨੇ।
ਠੀਕ ਆ ਬਾਈ। ਤੇ ਹੁਣ ਆਪਾਂ ਦੋ ਨੰਬਰ ਕੱਟੀ ਪਾਲਕ ਦੀ ਗੱਲ ਕਰ ਲਈਏ, ਇਹਦੀ ਕੀ ਡਿਟੇਲ ਆ ਜੀ?
ਇਹ ਮੂੰਹੋਂ ਦੋ ਦੰਦ ਹੈ ਜੀ।
ਮੂੰਹੋਂ ਦੋ ਦੰਦ ਆ ਗਈ, ਤੇ ਦੋ ਦੰਦ ਆ ਗਈ ਹਨਾ ਮੂੰਹੋਂ, ਤੇ ਸਿੰਘ ਸੁੰਗ ਕਰਾਈ ਗਏ ਚੈੱਕ।
ਹਾਂਜੀ ਹਾਂਜੀ ਹਾਂਜੀ।
ਆ ਦੇਖੋ ਨੇੜ ਤੋਂ ਹਨਾ, ਇੱਕ ਨੰਬਰ ਥਣ ਤੁਹਾਨੂੰ ਚਾਰ ਹੀ ਆ ਬਾਈ।
ਥਣ ਪੂਰੇ ਚਾਰ ਜੀ, ਜਮਾ ਬਿਸਰ ਮੈਂ
ਤੇ ਮੂੰਹੋਂ ਕਿਵੇਂ ਹੋਊਗੀ ਬਾਈ ਇਹ? ਦੋ ਦੰਦ।
ਮੂੰਹੋਂ ਦੋ ਦੰਦ ਹੈ ਜੀ, ਥਣ ਵੀ ਚਾਰ ਹੀ ਹੈ।
ਤੇ ਬਾਕੀ ਝੋਲੀ ਝਾਲੀ ਦੇਖੋ ਨਾ।
ਹਾਂਜੀ
ਓਕੇ, ਖੋਲੋ ਇਹਨੂੰ ਵੀ, ਤੋਰਾ ਕਰਾਈ ਗਏ ਚੈੱਕ। ਕੱਟੀ ਪੂਰੀ ਅੱਜ ਜਾਨ ਸਾਰ ਅੱਜ ਟੀਕਾ ਬੰਦਾ ਭਰਾ ਸਕਦਾ ਇਹਦੇ ਹਨਾ,
ਹਾਂਜੀ, ਠੀਕ ਆ। ਹਾਂਜੀ ਹਾਂਜੀ, ਠੀਕ ਹੈ, ਤੇ ਜਮਾ ਕਾਬਲ ਹੈ ਜੀ।
ਜਮਾ ਕਾਬਲਾ। ਤੇ ਸੁਖੇ ਇਹਦਾ ਬਾਈ ਕੀ ਮੁੱਲ ਆ ਗਿਆ ਲੈਣ ਦੇਣ ਜਾਂ ਬਸ?
ਬਸ ਲੈਣ ਦੇਣੇ ਦਾ ਪੰਜਾਹ ਲੈ ਲਾਂਗੇ ਜੀ।
ਓਕੇ ਜੀ, ਕਰੀ ਚਲੋ ਪਚਵੰਜਾ ਹਨਾ, ਮੋੜ ਲਿਓ ਇੱਧਰ
ਹਾਂਜੀ, ਮੁੱਲ ਜਿੰਨਾ ਮਰਜ਼ੀ ਕਰਵਾ ਲਓ ਜੀ, ਪੰਜਾਹ ਹੀ ਲੈਣਾ ਬਸ ਇਹਦਾ।
ਪੰਜਾਹ ਹੀ ਲੈਣਾ। ਓਕੇ ਜੀ, ਨਹੀਂ ਠੀਕ ਆ ਵੀਰੇ ਗੱਲ, ਫਿਰ ਐਵੇਂ ਕੀ ਫਾਇਦਾ ਬਾਹਲੇ ਪੈਸੇ ਮੰਗਣ ਦਾ ਨਾ, ਜਾਇਜ਼ ਪੈਸੇ ਮੰਗੋ।
ਹਾਂਜੀ ਹਾਂਜੀ
ਪੰਜਾਹ ਹਜ਼ਾਰ ਤੇ ਤੁਹਾਨੂੰ ਅੱਜ ਝੋਟੀ ਅੱਜ ਟੀਕਾ ਭਰਾਉਣ ਦੇ ਕਾਬਲ ਮਿਲ ਜਾਣੀ ਹੈ ਜੀ।
ਹਾਂਜੀ।
ਤੇ ਇਧਰ ਤੁਹਾਨੂੰ ਇੱਕ ਲੱਖ ਪੰਜ ਹਜ਼ਾਰ ਚ ਸੂ ਸੂਣ ਦੇ ਵਿੱਚ ਰੈਡੀ ਆ ਬਸ, ਤੇ ਬਾਕੀ ਦਾ ਦਸ ਬਾਰਾਂ ਦਿਨ ਜਿਹੜਾ ਬੰਦਾ ਸਾਂਭ ਨੂੰ ਲਿਜਾ ਕੇ, ਉਹੋ ਜਿਹੀ ਪੇਮੈਂਟ ਵੀ ਘੱਟ ਆ ਹਨਾ ਜੀ।
ਘੱਟ ਕਰ ਲਾਂਗੇ ਜੀ, ਵੀ ਵਧਣ ਵਾਲੀ ਕੋਈ ਹੈ ਮੂਰੇ ਤੇ ਜੀ ਕੱਟੀ।
ਓਕੇ ਜੀ, ਤੇ ਬਾਕੀ ਆ ਨੰਬਰ ਬਾਈ ਦਾ ਨੜਿਨਵੇਂ ਇੱਕ ਪੰਜਾਹ ਬਾਨਵੇਂ ਚਾਰ ਸੌ ਨੱਬੇ, ਪਿੰਡ ਬੱਲੋ ਆ ਜੀ। ਧੰਨਵਾਦ।